ਮੈਂ ਤਾਂ ਹੋਰ ਤਰੀਕੇ ਨਾਲ ਵੀ ਉਲਝਿਆ ਨਾ, ਕਿਉਂਕਿ ਮੈਂ ਵਰਕ ਪਰਮਿਟ 'ਚ ਉਲਝ ਗਿਆ,
ਅੱਛਾ। ਹਾਂ।
ਜਦ ਕਿ ਮੈਂ ਵੀ ਐਜ ਏ ਸਿੰਗਰ ਉੱਥੇ ਸਿੱਧਾ ਪੀ ਆਰ ਹੋ ਸਕਦਾ ਸੀ। ਮੈਨੂੰ ਟਾਈਮ ਬਹੁਤ ਜ਼ਿਆਦਾ ਲੱਗਿਆ। ਮੈਂ ਲਾਸਟ ਈਅਰ ਪੀ ਆਰ ਹੋਇਆ, ਦਸ ਸਾਲ ਲੱਗੇ ਮੈਨੂੰ ਪੀ ਆਰ।
ਦਸ ਸਾਲ ਬਾਅਦ ਪੱਕੇ ਹੋਏ ਹੋ
ਹਾਂਜੀ, ਬੱਚੇ ਮੈਨੂੰ ਇੰਟਰਨੈਸ਼ਨਲ ਮੰਗਵਾਉਣੇ ਪਏ ਜੀ।
ਇਨ। ਅੱਛਾ।
ਹਾਂਜੀ, ਮੈਨੂੰ ਦਸ ਸਾਲ ਲੱਗ ਗਏ।
ਕਈ ਸਿੰਗਰ ਤੇ ਪਹਿਲੀਆਂ ਸੱਟੇ ਹੀ ਅੱਜ ਕੱਲ੍ਹ ਤੇ ਉਹ ਪੈਸੇ ਕਹਿੰਦੇ ਇੰਨੇ ਕੀ ਕਰੋੜ ਰੁਪਈਆ ਸ਼ੋਅ ਕਰ ਲਓ, ਬਿਜ਼ਨਸ ਸ਼ੁਰੂ ਕਰ ਲਓ ਤੇ ਤੁਸੀਂ।
ਨਹੀਂ, ਉਹ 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 ਨਹੀਂ, ਉਹ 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 ਵੀ ਡਿਫਰੈਂਟ ਸੀਨ ਹੈ।
ਅੱਛਾ।
ਸਿੰਗਰ ਤਾਂ ਤਿੰਨ ਲੱਖ ਵਿੱਚ ਚਾਰ ਲੱਖ 'ਚ ਉੱਥੇ ਪਹੁੰਚੇ ਨੇ ਵਿਦ ਫੈਮਿਲੀ ਔਰ ਕੋਈ ਆਈਲਟਸ ਨਹੀਂ।
ਅੱਛਾ।
ਮੈਂ ਵੀ ਉਹ 'ਚ ਆ ਸਕਦਾ ਸੀ ਉਸ ਕੈਟਾਗਰੀ 'ਚ, ਪਰ ਉਹ ਕੁਛ ਪਤਾ ਨਹੀਂ ਸੀਗਾ, ਕੁਛ ਉੱਥੇ ਦੇ ਇਮੀਗ੍ਰੇਸ਼ਨ ਵਾਲਿਆਂ ਨੇ ਉਲਝਾ ਲਏ, ਉਹਨੇ ਵੀ ਨੁਕਸਾਨ ਕੀਤਾ ਮੇਰਾ, ਉੱਥੇ ਇਮੀਗ੍ਰੇਸ਼ਨ ਨੇ ਵੀ ਨੁਕਸਾਨ ਕੀਤਾ।
ਆਏ ਕਿਉਂ ਨਹੀਂ? ਕਿ ਪਤਾ ਨਹੀਂ ਸੀ? ਅੱਛਾ। ਹੂੰ। ਹੁਣ ਤੇ ਕਹਿੰਦੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੁਸੀਂ ਤਿੰਨ ਚਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਕਰੋ, ਸਾਰਾ ਪਰਿਵਾਰ ਟੱਬਰ ਪੱਕਾ ਦੇ ਦਿੰਦੇ ਸੀ।
ਉਹ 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 ਤਾਂ ਹੈਗਾ ਜੀ, ਹੈਗਾ, ਪਰ ਸਿੰਗਰਾਂ ਨੂੰ ਤਾਂ ਫ੍ਰੀ 'ਚ ਸੀਗਾ। ਸੈਲਫ ਇੰਪਲੋਇਮੈਂਟ ਤੁਹਾਨੂੰ ਇੱਕ ਜੋਬ ਹੈ ਜੀ ਉੱਥੇ ਸੀਗੀ ਸਿੰਗਰਾਂ ਦੀ।
ਅੱਛਾ।
ਹਾਂਜੀ, ਤੁਸੀਂ ਆਪਣਾ ਸੈਲਫ ਦਿਓ, ਕਹਿੰਦੇ ਵੀ ਉੱਥੇ ਲੋੜ ਸੀਗੀ ਸਿੰਗਰਾਂ ਦੀ, ਕਿਉਂਕਿ ਇੰਨੀ ਆਪਣੀ ਆਪਣੀ ਇੰਨੀ ਜ਼ਿਆਦਾ ਪਬਲਿਕ ਪਹੁੰਚ ਗਈ ਉੱਥੇ, ਆਪਣੀ ਆਬਾਦੀ ਇੰਨੀ ਆਪਣੀ ਪੰਜਾਬੀਆਂ ਦੀ, ਫਿਰ ਉਹ ਅੰਕੜੇ ਕੱਢਦੇ ਨੇ ਨਾ ਜੀ, ਫਿਰ ਉਹ ਕੈਟਾਗਰੀ ਬਣਾ ਲੈਂਦੇ ਨੇ।
ਜੀ ਜੀ।
ਉਹਨਾਂ ਨੇ ਉਹ ਕੈਟਾਗਰੀ ਬਣਾਈ ਹੈ, ਉਹ ਕੈਟਾਗਰੀ 'ਚ ਸਿੰਗਰ ਆਪਣੇ ਸਾਰੇ ਪਹੁੰਚੇ ਨੇ, ਜਿੰਨੇ ਸਿੰਗਰ ਉੱਥੇ ਪਹੁੰਚੇ ਨੇ ਸਾਰੇ ਉਸੇ ਕੈਟਾਗਰੀ 'ਚ ਪਹੁੰਚੇ।
ਸਾਰੇ।